ਦੋਸਤੋ, ਸਤਿ ਸ੍ਰੀ ਅਕਾਲ। ਅੱਜ ਜਿਹੜੇ ਸੱਜਣ ਦਾ ਤੁਹਾਨੂੰ ਕੰਮ ਦਿਖਾਉਣ ਲੱਗਿਆ, ਇੱਕ ਤਰ੍ਹਾਂ ਦਾ ਜਾਦੂਗਰ ਹੀ ਹੈ ਬੰਦਾ। ਹਰ ਇੱਕ ਚੀਜ਼ ਕੁਛ ਵੀ ਤਿਆਰ ਕਰਵਾ ਲਓ, ਮੂੰਹੋਂ ਬੋਲਣ ਲਾ ਆਉਂਦਾ। ਆਪਾਂ ਆਪਣੇ ਮਕਾਨ ਵਾਸਤੇ ਦੋ ਹਾਰਸ ਹੈੱਡ ਮੰਗਵਾਏ ਸੀਗੇ ਵੀਰ ਤੋਂ ਅਤੇ ਆਪ ਫਿੱਟ ਕਰਕੇ ਗਿਆ। ਬਹੁਤ ਸੋਹਣਾ ਕੰਮ ਕਰਦਾ। ਅੱਗੇ ਵੀਡੀਓ 'ਚ ਬਣੇ ਰਹਿਓ, ਦੇਖਿਓ ਤੁਸੀਂ ਕੀ ਕੁਛ ਬਣਾਇਆ ਹੋਇਆ। ਜਿਵੇਂ ਆਹ ਮੋਰ ਬਣੇ ਹੋਏ ਨੇ, ਡੋਲ ਬਣੀ ਹੋਈ ਆ ਅਤੇ ਹੋਰ ਕਿੰਨਾ ਹੀ ਕੁਛ। ਤੁਸੀਂ ਕੁਛ ਵੀ ਤਿਆਰ ਕਰਵਾਉਣਾ ਨਾ, ਤਾਂ ਵੀਰ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਦਊਂਗਾ, ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗਾ। ਅਤੇ ਬਾਈ ਦਾ ਐਡਰੈਸ ਹੈਗਾ ਮੋਗਾ ਅਜੀਤਵਾਲ। ਬਾਈ ਨਾਲ ਕੰਟੈਕਟ ਕਰ ਲਿਓ ਅਤੇ ਜਿਹੜੀ ਅੱਗੇ ਬਾਈ ਨਾਲ ਸਾਰੀ ਗੱਲਬਾਤ ਵੀ ਕਰਾਂਗੇ ਵੀਡੀਓ ਦੇ ਵਿੱਚ। ਉਹ ਵੀਡੀਓ 'ਚ ਥੋੜ੍ਹੀ ਥੋੜ੍ਹੀ ਆਵਾਜ਼ ਕੱਟ ਗਈ, ਇਸ ਕਰਕੇ ਮੈਂ ਪਹਿਲਾਂ ਮਤਲਬ ਬਾਈ ਦੀ ਇਨਫੋਰਮੇਸ਼ਨ ਦੇ ਰਿਹਾ। ਤੁਸੀਂ ਜਿਹੜੀ ਵੀ ਚੀਜ਼ ਤਿਆਰ ਕਰਵਾਉਣੀ ਹੈ, ਚਾਹੇ ਕੋਈ ਗੁਰੂ ਘਰ ਦਾ ਗੁੰਬਦ ਤਿਆਰ ਕਰਾਉਣਾ ਜਾਂ ਗੁਰੂ ਘਰ ਦੇ ਵਿੱਚ ਕੋਈ ਮਤਲਬ ਵੀ ਮੂਰਤੀ ਤਿਆਰ ਕਰਵਾਉਣੀ ਹੈ ਕਿਸੇ ਮੰਦਰ ਦੇ ਵਿੱਚ, ਜਾਂ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਆਪਣੇ ਪੁਰਾਣੇ ਬਜ਼ੁਰਗ ਦਾ ਸਟੈਚੂ ਬਣਾਉਣਾ ਚਾਹੁੰਦੇ ਹੋ, ਹਰ ਇੱਕ ਤਰ੍ਹਾਂ ਦਾ ਕੰਮ, ਚਾਹੇ ਤੁਸੀਂ ਕੋਈ ਆਪਣੇ ਬੱਚਿਆਂ ਦੇ ਲਈ ਕੋਈ ਪਾਰਕ ਤਿਆਰ ਕਰ ਰਹੇ ਹੋ ਜਾਂ ਕੁਛ ਵੀ ਤਿਆਰ ਕਰਦੇ ਹੋ, ਤਾਂ ਬਾਈ ਦਾ ਕੰਟੈਕਟ ਨੰਬਰ ਤੁਹਾਨੂੰ ਮੈਂ ਦੇ ਦੇਣਾ, ਤੁਸੀਂ ਉਹਦੇ ਨਾਲ ਗੱਲ ਕਰ ਲੈਣੀ ਆ। ਪਰ ਰੀਝ ਬਹੁਤ ਵਧੀਆ ਲਾਉਂਦਾ ਵੀਰ। ਤੁਸੀਂ ਆਹ ਦੇਖੋ ਕਿੰਨਾ ਜਾਨ ਪਾਈ ਪਈ ਆ, ਜਿੰਨੇ ਵੀ ਜਾਨਵਰ ਤਿਆਰ ਕੀਤੇ ਹੋਏ ਨੇ ਬਾਈ ਨੇ। ਜ਼ਿਆਦਾਤਰ ਵੀਰ ਮੰਨ ਲਾ ਫਾਰਮਾਂ ਫੂਰਮਾਂ 'ਤੇ, ਹੋਰ ਬਹੁਤ ਸਾਰੇ ਫਾਰਮਾਂ 'ਤੇ ਵੀਰ ਨੇ ਕੰਮ ਕਰਕੇ ਇੱਦਾਂ ਦੇ ਜਾਨਵਰ ਬਣਾ ਕੇ ਦਿੱਤੇ ਨੇ। ਅਤੇ ਜਿਹੜੇ ਸਜਾਵਟ ਮੈਨੂੰ ਜਿੱਥੇ ਤੱਕ ਲੱਗਿਆ, ਹੋਰ ਜਿੰਨੀ ਮਰਜ਼ੀ ਸਜਾਵਟ ਕਰ ਲਈਏ ਆਪਾਂ, ਪਰ ਜਿਹੜੀਆਂ ਇਹ ਚੀਜ਼ਾਂ ਨੇ, ਇਹਨਾਂ ਨਾਲ ਜਿਹੜੀ ਖੂਬਸੂਰਤੀ ਆ, ਉਹ ਅਲੱਗ ਹੀ ਨਿੱਖਰ ਕੇ ਆਉਂਦੀ ਆ। ਠੀਕ ਆ ਦੋਸਤੋ, ਬਾਕੀ ਦੀ ਗੱਲਬਾਤ ਬਾਈ ਨਾਲ ਵੀਡੀਓ 'ਚ ਕਰਦੇ ਹਾਂ, ਸੁਣ ਲਿਓ। ਥੋੜ੍ਹੀ ਥੋੜ੍ਹੀ ਵੀਡੀਓ 'ਚ ਆਵਾਜ਼ ਕੱਟ ਗਈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਨਾਲ ਬੰਦਾ ਹੁਨਰਮੰਦ ਆ, ਬਹੁਤ ਕਲਾਕਾਰ ਆ ਚੋਟੀ ਦਾ, ਤੁਹਾਨੂੰ ਮਿਲਾਉਣਾ। ਤੁਸੀਂ ਦੇਖਿਆ ਆਪਾਂ ਨੇ ਕੀ ਕੰਮ ਕਰਾਇਆ, ਬਾਈ ਦਾ ਕਿੱਥੇ ਕੰਮ ਆ ਤੇ ਕਿੱਥੇ ਕਿੱਥੇ ਸਰਵਿਸ ਦੇ ਦੇਣਗੇ, ਤੇ ਇਹਨਾਂ ਦਾ ਮੋਬਾਈਲ ਨੰਬਰ, ਸਾਰਾ ਐਡਰੈਸ ਤੁਹਾਨੂੰ ਲੈ ਕੇ ਦੇਣਾ। ਮੇਰੇ ਨਾਲ ਆ ਬਾਈ ਮੋਗੇ ਏਰੀਏ ਚੋਂ, ਅਜੀਤਵਾਲ ਤੋਂ ਬੂਟਾ। ਆਜੋ, ਗੱਲਬਾਤ ਕਰਾਉਣਾ ਤੁਹਾਡੀ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਦੋਸਤੋ, ਇਹ ਆ ਬਾਈ ਬੂਟਾ ਜਿਹਦੇ ਹੱਥਾਂ 'ਚ ਜਾਦੂ ਆ। ਤੁਸੀਂ ਉਹ ਪਹਿਲਾਂ ਦੇਖੇ ਨੇ ਘੋੜੇ ਜਿਹੜੇ ਲੱਗੇ ਹੋਏ ਨੇ, ਬਾ ਕਮਾਲ ਕੰਮ ਆ। ਮਰਜ਼ੀ ਬਣਾ ਲਓ, ਚਾਹੇ ਤੁਸੀਂ ਕਿਲ੍ਹਾ ਬਣਾ ਲਓ, ਠੀਕ ਹੈ। ਜਿਹੜੀ ਇਹ ਚੀਜ਼ ਆ, ਇਹ ਫਾਰਮ ਵੀ ਇਹਦੇ ਨਾਲ ਜੱਚਦੇ ਨੇ ਤੇ ਘਰ ਵੀ। ਮੈਨੂੰ ਤਾਂ ਬਹੁਤ ਚੰਗਾ ਦਾ ਕੰਮ। ਬਾਈ, ਹੁਣ ਤੂੰ ਮੈਨੂੰ ਐਂ ਦੱਸ, ਆਪਣਾ ਕਿੱਥੇ ਆ ਸਟੋਰ, ਕਿੱਥੇ ਆ?
ਇੱਥੇ ਆਪਣੀ ਵਰਕਸ਼ਾਪ ਹੈਗੀ, 9 ਸਾਲ ਹੋ ਗਏ ਆਪਾਂ ਨੂੰ ਇੱਥੇ ਵਰਕਸ਼ਾਪ।
ਤੇ ਦੋਸਤੋ, ਇੱਕ ਗੱਲ ਹੋਰ ਦੱਸ ਦਿੰਦਾ, ਇਹ ਪੱਥਰ ਦੇ ਨਹੀਂ ਹੈਗੇ। ਪੱਥਰ ਵਾਲਾ ਬਹੁਤ ਜ਼ਿਆਦਾ ਕੋਸਟਲੀ ਪੈਂਦਾ, ਜਿਹੜਾ ਸੀਮੈਂਟ ਵਾਲਾ ਬਣਦਾ ਉਹ ਇਹਦੇ ਉੱਤੇ ਚਾਹੇ ਬੰਦਾ ਨਾ ਇਹ ਭੁਰੇ, ਸਦਾ ਹੀ ਇਹੋ ਜਿਹੇ ਰਹਿਣਗੇ। 2K paint ਕਰਕੇ ਦਿੰਦੇ।
ਜਿੱਡਾ ਮਰਜ਼ੀ ਸਾਈਜ਼ ਬਣਾ ਲਓ, ਪੂਰਾ ਘੋੜਾ ਬਣਵਾ ਲਓ, ਛੋਟਾ ਬਣਵਾ ਲਓ। ਖਾਸ ਕਰਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਗੁੰਮਦ ਲੱਗਦੇ ਨੇ ਜਾਂ ਮੰਦਰਾਂ ਦੇ ਵਿੱਚ ਮੂਰਤੀਆਂ ਲੱਗਦੀਆਂ ਨੇ, ਇਹ ਨਾ ਧੁੱਪ ਨਾ ਖਰਾਬ ਹੋਵੇ, ਨਾ ਮੀਂਹ ਨਾ ਖਰਾਬ ਹੋਵੇ। ਬਾਈ ਨਾਲ ਸੰਪਰਕ ਕਰ ਲਿਓ, ਬਾਈ ਦਾ ਨੰਬਰ ਮੈਂ ਤੁਹਾਨੂੰ ਲੈ ਕੇ ਦੇਣਾ। ਤੇ ਜੇ ਕਿਸੇ ਨੇ ਬਾਈ ਮਤਲਬ ਕਿਸੇ ਦਾ ਬਜ਼ੁਰਗਾਂ ਨਾਲ ਬਹੁਤਾ ਪਿਆਰ ਹੁੰਦਾ ਹਨਾ, ਜੇ ਕਿਸੇ ਸੱਜਣ ਨੇ ਆਪਣੇ ਬਜ਼ੁਰਗ ਦੀ ਫੋਟੋ ਬਣਵਾਉਣੀ ਆ ਜਾਂ ਕਿਸੇ ਮਤਲਬ ਸਾਂਝੀ ਜਗ੍ਹਾ ਤੇ ਆਪਦੇ ਬਾਬਿਆਂ ਦੀ ਕਿਸੇ ਨੇ ਫੋਟੋ ਬਣਵਾਉਣੀ ਆ, ਉਹ ਵੀ ਬਾਈ ਨਾਲ ਕੰਟੈਕਟ ਕਰ ਸਕਦਾ। ਕੰਮ ਇੱਕ ਨੰਬਰ ਆ, ਪੂਰਾ ਇੱਕ ਨੰਬਰ। ਤੁਸੀਂ ਦੇਖ ਵੀ ਲਿਆ, ਮੈਂ ਸ਼ਾਰਟ ਵਿੱਚ ਲਾਤੇ। ਨੰਬਰ ਦੱਸ।
ਮੇਰਾ ਨੰਬਰ ਹੈ 99
ਜੀ ਬੋਲ। 41।
ਹਾਂਜੀ, 67897।
67897।
ਹਾਂਜੀ ਹਾਂਜੀ।
ਇਹ ਬਾਈ ਦਾ ਨੰਬਰ ਆ, ਸੰਪਰਕ ਕਰ ਲਿਓ। ਜੇ ਕਿਸੇ ਨੇ ਮੰਨ ਲਾ ਗੁਰਦੁਆਰੇ ਮੰਦਿਰ 'ਚ ਕਿਤੇ ਵੀ ਕੋਈ ਕੰਮ ਕਰਵਾਉਣਾ, ਮੂਰਤੀ ਬਣਵਾਉਣੀ ਆ ਚਾਹੇ ਕੁਝ ਵੀ ਬਣਾਉਣਾ, ਬਾਈ ਨਾਲ ਸੰਪਰਕ ਕਰ ਲਿਓ। ਫਾਈਬਰ ਦਾ ਕੰਮ ਕਰਦੇ ਆ ਵੀਰ ਹੋਣੀ, ਪਰ ਮਤਲਬ ਪੂਰਾ ਇੱਕ ਨੰਬਰ ਕੰਮ ਆ ਯਾਰ। ਤੁਸੀਂ ਬਾਈ ਨਾਲ ਫੋਨ ਤੇ ਜ਼ਰੂਰ ਕੰਟੈਕਟ ਕਰਿਓ, ਨੰਬਰ ਤੁਹਾਨੂੰ ਦੇ ਦੇਣਾ। ਸਤਿ ਸ਼੍ਰੀ ਅਕਾਲ ਦੋਸਤੋ।